ਪੰਜਾਬ ਸਰਕਾਰ ਕੰਨੋਂ ਬੂਝੇ ਦਿੱਤੇ ਗਏ ਨੇ ਸਾਰੇ ਹੀ ਪਿੰਡਾਂ ਨੂੰ ਤੇ ਪਿੰਡ ਵਾਲੇ ਲਾ ਰਹੇ ਨੇ ਹੁਣ ਸ਼ਮਸ਼ਾਨ ਘਾਟ ਦੇ ਵਿੱਚ। ਅੱਜ ਪੌਦੇ ਲਾਉਣੇ ਸ਼ੁਰੂ ਕਰਤੇ ਤੇ ਸਾਰੇ ਸਾਥੀ ਸਾਡੇ ਪ੍ਰੇਮੀ ਭਰਾ ਵੀ ਪਹੁੰਚੇ ਨੇ। ਆ ਲੱਗਣੇ ਸ਼ੁਰੂ ਹੋ ਗਏ ਤੇ ਪੰਚਾਇਤ ਦਾ ਪੂਰਾ ਸਾਥ ਦਿੱਤਾ ਸਾਡੇ ਪ੍ਰੇਮੀ ਬਲਜੀਤ ਸਿੰਘ ਭੰਗੀਦਾਸ ਨੇ, ਸਾਰੇ ਪ੍ਰੇਮੀਆਂ ਦਾ ਸਾਥ। ਤੇ ਮਣੀ ਬਾਕਸਰ ਵੀ ਪਹੁੰਚਿਆ, ਇਹਨੇ ਵਿਚਾਰੇ ਨੇ ਹਿੰਮਤ ਕਰੀ ਹੈ। ਤੇ ਸਾਰੇ ਤਰ੍ਹਾਂ ਦੇ ਬੂਝੇ ਮੰਨ ਲਓ ਵੀ ਆਏ ਹੋਏ ਨੇ। ਆ ਜਿਵੇਂ ਟਰਾਲੀ ਦੇ ਵਿੱਚ ਪਏ ਆ, ਆ ਸਾਰੇ ਹੈ। ਆ ਸਵਰਨ ਦੇ ਹੱਥ 'ਚ ਹੈ, ਇਹ ਟਾਹਲੀ ਹੈ, ਟਾਹਲੀ, ਨਿੰਮ ਤੇ ਫਰੂਟਾਂ ਦੇ ਬੂਝੇ ਵੀ ਸੀਗੇ, ਅੰਗੂਰਾਂ ਦੀਆਂ ਵੇਲਾਂ, ਅਮਰੂਦਾਂ ਦੇ, ਨਿੰਮ, ਸਾਰੇ ਤਰ੍ਹਾਂ ਦੇ ਪੌਦੇ ਆਏ ਨੇ। ਜੇ ਘਰਾਂ 'ਚ ਲਾਉਣੇ ਆ ਕਿਸੇ ਨੇ, ਘਰਾਂ 'ਚ ਵੀ ਲਾ ਸਕਦਾ। ਸਾਰੇ ਹੀ ਪਿੰਡਾਂ 'ਚ ਆਏ ਨੇ। ਹੁਣ ਸਾਰੇ ਧਾਰਮਿਕ ਸਥਾਨਾਂ 'ਤੇ ਲਾ ਕੇ, ਕੋਈ ਐ ਨਾ ਸਰਕਾਰੀ ਜਗ੍ਹਾ ਹੈਗੀ ਕਿਤੇ, ਉੱਥੇ ਲਾਏ ਜਾਣਗੇ ਇਹ। ਆਹ ਸਫੈਦਾ ਜਿਹੜਾ ਆਪਾਂ ਖੇਤਾਂ ਦੇ ਵਿੱਚ ਮੁੱਲ ਲਿਆ ਕੇ ਲਾਉਣੇ ਆ, ਇਹ ਸਰਕਾਰ ਕੰਨੋਂ ਆਪਾਂ ਨੂੰ ਮੁਹੱਈਆ ਕਰਾਇਆ ਗਿਆ। ਦੇਖ ਲਓ, ਬੱਚੇ ਵੀ ਪਹੁੰਚ ਗਏ ਛੋਟੇ, ਇਹਨਾਂ ਨੂੰ ਵੀ ਆਪਾਂ ਫੇਰ ਹੀ ਸਿੱਖਿਆ ਦੇਵਾਂ ਬੂਝੇ ਲਾਉਣ ਦੀ। ਆਹ ਲਾ ਰਹੇ ਆ, ਸਾਰੇ ਬੂਝੇ ਲੱਗ ਰਹੇ ਨੇ। ਐਂ ਸਾਥ ਚਾਹੀਦਾ।